ਸੰਗਤ ਜੀ, ਇਹ ਸੱਚੀ ਕਹਾਣੀ ਹੈ। ਕਈ ਦਿਨਾਂ ਦਾ ਭੁੱਖਾ ਇੱਕ ਬੱਚਾ ਆਪਣੇ ਘਰ ਦੇ ਵਿੱਚ ਜਿਹੜਾ ਭੁੱਖ ਦੇ ਨਾਲ ਤੜਫ ਰਿਹਾ ਸੀ, ਘਰ ਦੇ ਵਿੱਚ ਅੱਤ ਦੀ ਗਰੀਬੀ ਸੀ ਤੇ ਲੰਗਰ ਦੀ ਉਡੀਕ ਦੇ ਵਿੱਚ ਜਦੋਂ ਘਰੋਂ ਨਿਕਲਿਆ, ਕਈ ਦਰਵਾਜ਼ਿਆਂ ਦੇ ਮੂਹਰ ਦੀ ਲੰਗਰ ਦੀ ਬੇਸਬਰੀ ਦੇ ਵਿੱਚ ਵੇਖਦਾ ਵੇਖਦਾ ਕਈ ਮੰਦਰਾਂ, ਮਸਜਿਦਾਂ ਤੇ ਕਈ ਵੱਡਿਆਂ ਵੱਡਿਆਂ ਘਰਾਂ ਦੇ ਅੱਗੋਂ ਦੀ ਲੰਘਾ, ਪਰ ਕਿਤੋਂ ਵੀ ਉਹਨੂੰ ਲੰਗਰ ਦੇ ਵਾਸਤੇ ਕੋਈ ਆਵਾਜ਼ ਨਾ ਮਿਲੀ। ਇੰਨੇ ਨੂੰ ਸੰਗਤ ਜੀ ਇੱਕ ਉੱਚਾ ਲੰਬਾ ਨਿਸ਼ਾਨ ਸਾਹਿਬ ਉਹਦੇ ਨਜ਼ਰੀ ਪਿਆ, ਜਿਹੜਾ ਗੁਰੂ ਘਰ ਦੇ ਵਿੱਚ ਲੱਗਾ ਹੋਇਆ ਸੀ। ਉਸ ਬੱਚੇ ਨੂੰ ਇੰਜ ਲੱਗਿਆ ਜਿਵੇਂ ਨਿਸ਼ਾਨ ਸਾਹਿਬ ਦੇ ਫਰਲੇ ਦੇ ਵਿੱਚੋਂ ਆਵਾਜ਼ ਆ ਰਹੀ ਸੀ ਕਿ ਪੁੱਤਰ ਆਓ, ਜੇਕਰ ਭੁੱਖੇ ਹੋ ਤੇ ਪ੍ਰਸ਼ਾਦਾ ਆ ਕੇ ਛਕ ਲਓ, ਤੁਹਾਨੂੰ ਇੱਥੋਂ ਪ੍ਰਸ਼ਾਦਾ ਮਿਲ ਜਾਣਾ ਹੈ। ਉਸ ਬੱਚੇ ਨੇ ਉਸ ਨਿਸ਼ਾਨ ਸਾਹਿਬ ਦੀ ਸੇਧ ਲੈ ਕੇ ਸੰਗਤ ਜੀ ਉਹ ਚੱਲਿਆ ਤੇ ਗੁਰੂ ਘਰ ਦੇ ਵਿੱਚ ਆਣ ਪਹੁੰਚਿਆ। ਪੰਗਤ ਲੱਗੀ ਹੋਈ ਸੀ, ਉਹ ਵੀ ਬੱਚਾ ਬਰਤਨ ਲੈ ਕੇ ਉਸੇ ਪੰਗਤ ਦੇ ਵਿੱਚ ਸਜ ਗਿਆ ਤੇ ਜਿੱਥੇ ਸਾਰੇ ਬੈਠ ਕੇ ਲੰਗਰ ਛਕ ਰਹੇ ਸੀ। ਕੀ ਦੇਖਦਾ ਹੈ, ਦੋ ਤਿੰਨ ਮਿੰਟਾਂ ਦੇ ਬਾਅਦ ਉਸੇ ਪੰਗਤ ਦੇ ਵਿੱਚ ਇੱਕ ਉੱਚਾ ਲੰਬਾ ਭੱਦਰ ਪੁਰਸ਼, ਜਿਹਦੇ ਬੜੇ ਸੋਹਣੇ ਚਮਕੀਲੇ ਤੇ ਰੇਸ਼ਮੀ ਕੱਪੜੇ ਵਸਤਰ ਪਹਿਨੇ ਹੋਏ ਸਨ, ਉਹ ਬਿਲਕੁਲ ਉਸ ਭੁੱਖੇ ਨੰਗੇ ਗਰੀਬ ਬੱਚੇ ਦੇ ਆ ਕੇ ਬਿਲਕੁਲ ਨਾਲ ਲੱਗ ਕੇ ਬੈਠ ਗਿਆ। ਉਹ ਬੱਚਾ ਆਪਣੀ ਗਰੀਬੀ ਤੋਂ ਸ਼ਰਮਿੰਦਗੀ ਮੰਨਦਾ ਹੋਇਆ, ਡਰਦਾ ਹੋਇਆ ਥੋੜ੍ਹਾ ਪਾਸੇ ਹੋਇਆ, ਪਰ ਉਸ ਭੱਦਰ ਪੁਰਸ਼ ਨੇ ਕੋਈ ਸ਼ਰਮਿੰਦਗੀ ਨਾ ਕੀਤੀ ਤੇ ਉਹ ਨਾਲ ਬੈਠ ਕੇ ਲੰਗਰ ਛਕਦਾ ਰਿਹਾ। ਜਦੋਂ ਉਸ ਬੱਚੇ ਨੇ ਲੰਗਰ ਛਕਿਆ, ਢਿੱਡ ਭਰਿਆ ਤੇ ਜਾਣ ਵੇਲੇ ਉਹ ਬੱਚਾ ਪ੍ਰਸ਼ਾਦੇ ਛਕ ਕੇ ਜਦੋਂ ਬਰਤਨ ਟੋਕਰੀ ਵਿੱਚ ਰੱਖ ਕੇ ਜਾਣ ਲੱਗਾ ਤੇ ਲੰਗਰ ਛਕਾਉਣ ਵਾਲੇ ਭਾਈ ਸਾਹਿਬ ਨੂੰ ਪੁੱਛਦਾ, ਬਾਬਾ ਜੀ, ਆ ਜਿਹੜੇ ਬੰਦੇ ਨੇ, ਭੱਦਰ ਪੁਰਸ਼ ਨੇ ਮੇਰੇ ਨਾਲ ਬੈਠ ਕੇ ਜਿਹੜਾ ਲੰਗਰ ਛਕਦਾ ਸੀ, ਇਹ ਸੋਹਣੇ ਕੱਪੜਿਆਂ ਵਾਲਾ ਕੌਣ ਹੈ?
ਤੇ ਸੰਗਤ ਜੀ, ਉਹ ਸੇਵਾਦਾਰ ਨੇ ਦੱਸਿਆ ਕਿ ਬੇਟਾ ਜੀ, ਇਹ ਮਹਾਰਾਜਾ ਯਾਦਵਿੰਦਰ ਸਿੰਘ ਹੈ, ਇਹ ਪੰਜਾਬ ਦਾ ਵੱਡਾ ਰਾਜਾ ਹੈ ਤੇ ਖਾਨਦਾਨੀ ਰਾਜਾ ਹੈ, ਬਹੁਤ ਅਮੀਰ ਹੈ, ਇਹਨੇ ਤੇਰੇ ਨਾਲ ਬੈਠ ਕੇ ਲੰਗਰ ਛਕਿਆ। ਬੱਚਾ ਕਹਿੰਦਾ, ਬਾਬਾ ਜੀ, ਮੈਂ ਅੱਤ ਦਾ ਗਰੀਬ, ਮੇਰੇ ਪਾਟੇ ਕੱਪੜੇ, ਮੇਰੇ ਵਿੱਚੋਂ ਮੁਸ਼ਕ ਮਾਰਦਾ ਸੀ, ਪਰ ਇਸ ਬੰਦੇ ਨੇ ਮੇਰੇ ਨਾਲ ਬੈਠ ਕੇ ਲੰਗਰ ਛਕਿਆ, ਇਹ ਕੀ ਸਿਧਾਂਤ ਹੈ? ਬਾਬਾ ਜੀ ਨੇ ਦੱਸਿਆ, ਪੁੱਤਰਾ, ਇਹ ਪੰਗਤ ਤੇ ਸੰਗਤ ਦਾ, ਸਿੱਖ ਰਹਿਤ ਮਰਜ਼ਾਦਾ ਦਾ ਬਹੁਤ ਵੱਡਾ ਸਿਧਾਂਤ ਹੈ, ਜਿਹੜਾ ਸਿੱਖ ਧਰਮ ਨੂੰ ਨਿਵੇਕਲਾ ਬਣਾਉਂਦਾ ਹੈ। ਇੱਥੇ ਭਾਵੇਂ ਕੋਈ ਰਾਜਾ ਆਵੇ ਤੇ ਭਾਵੇਂ ਕੋਈ ਭਿਖਾਰੀ ਆਵੇ, ਸਭ ਨੂੰ ਇੱਕੋ ਹੀ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਪੈਂਦਾ ਹੈ। ਇੱਥੇ ਰਾਜਿਆਂ ਨੂੰ ਬਹੁਤੀ ਇੱਜ਼ਤ ਨਹੀਂ ਦਿੱਤੀ ਜਾਂਦੀ ਵੱਖਰੀ, ਤੇ ਮੰਗਤੇ ਭਿਖਾਰੀਆਂ ਨੂੰ ਕੋਈ ਸ਼ਰਮਿੰਦਗੀ ਨਹੀਂ ਮਿਲਦੀ। ਇੱਥੇ ਸਾਰਿਆਂ ਨੂੰ ਬਰਾਬਰ ਦਾ ਸਤਿਕਾਰ ਮਿਲਦਾ ਹੈ ਤੇ ਸਾਰਿਆਂ ਨੂੰ ਇੱਕੋ ਜਿਹਾ ਬੇਟਾ ਇੱਥੇ ਲੰਗਰ ਮਿਲਦਾ ਹੈ। ਕਿਸੇ ਨਾਲ ਜਾਤ ਪਾਤ ਨਹੀਂ, ਕਿਸੇ ਨਾਲ ਊਚ ਨੀਚ ਨਹੀਂ ਕੀਤੀ ਜਾਂਦੀ। ਤੇ ਉਸ ਬੱਚੇ ਨੇ ਪੁੱਛਿਆ, ਬਾਬਾ ਜੀ, ਮੈਂ ਇਸ ਧਰਮ ਦੇ ਵਿੱਚ ਸ਼ਾਮਲ ਹੋ ਸਕਦਾ ਹਾਂ? ਉਸ ਨੇ ਕਿਹਾ ਕਿ ਬੇਟਾ ਜੀ, ਹਾਂ, ਸ਼ਾਮਲ ਹੋ ਸਕਦੇ ਹੋ। ਸੰਗਤ ਜੀ, ਉਸੇ ਦਿਨ ਤੋਂ ਰਾਮ ਜੀ ਦਾਸ ਭਗਤ ਪੂਰਨ ਸਿੰਘ ਬਣ ਗਿਆ, ਜਿਹੜਾ ਇੱਕ ਹਿੰਦੂਆਂ ਦੇ ਘਰ ਦਾ ਜਨਮ ਸੀ। ਸ਼ਿੱਬੂ ਮੱਲ ਤੇ ਮਾਤਾ ਮਹਿਤਾਬ ਕੌਰ ਦੀ ਕੁੱਖ ਤੋਂ ਜਨਮਿਆ ਹੋਇਆ ਰਾਮ ਜੀ ਦਾਸ, ਇਹ ਉਹੀ ਭਗਤ ਪੂਰਨ ਸਿੰਘ ਸੀ ਜਿਹਨੇ ਪਿੰਗਲਵਾੜਿਆਂ ਦੀ ਨੀਂਹ ਰੱਖੀ, ਜਿਹਨੇ ਚੌਦਾਂ ਸਾਲ ਇੱਕ ਪਿਆਰਾ ਨਾਮ ਦਾ ਲੰਗੜਾ ਲੂਲਾ ਆਪਣੇ ਮੋਢਿਆਂ ਤੇ ਮੋਹਰਾਂ ਤੇ ਚੁੱਕੀ ਰੱਖਿਆ। ਫਿਰ ਜਦੋਂ ਆਜ਼ਾਦੀ ਤੋਂ ਬਾਅਦ ਅੰਮ੍ਰਿਤਸਰ ਦੇ ਵਿੱਚ ਜਗ੍ਹਾ ਮਿਲੀ, ਉੱਥੇ ਫਿਰ ਪਿੰਗਲਵਾੜੇ ਦੀ ਸਥਾਪਨਾ ਕਰ ਦਿੱਤੀ। ਵੱਡੇ ਵੱਡੇ ਉਹਨਾਂ ਨੂੰ ਸਨਮਾਨ ਮਿਲੇ, ਦੁਨੀਆ ਯਾਦ ਕਰਦੀ ਹੈ। ਸੰਗਤ ਜੀ, ਇਹ ਉਹੀ ਭਗਤ ਪੂਰਨ ਸਿੰਘ ਸੀ ਜਿਹੜੇ ਦੀ ਜ਼ਿੰਦਗੀ ਇੱਕ ਸੰਗਤ ਤੇ ਪੰਗਤ ਦੇ ਵਿੱਚ ਬੈਠ ਕੇ ਬਦਲ ਚੁੱਕੀ ਸੀ। ਉਹ ਹਿੰਦੂਆਂ ਦੇ ਘਰ ਦਾ ਜਨਮਿਆ ਹੋਇਆ ਬੱਚਾ ਸਿੱਖ ਕਿਵੇਂ ਬਣਿਆ, ਇਹ ਲੰਗਰ ਦੇ ਵਿੱਚੋਂ ਸਾਰੇ ਕੌਤਕ ਵਾਪਰਿਆ। ਜਦੋਂ ਪੰਗਤ ਵਿੱਚ ਬੈਠ ਕੇ ਰਾਜੇ ਨਾਲ ਪ੍ਰਸ਼ਾਦਾ ਛਕਿਆ, ਇੰਨਾ ਜ਼ਿਆਦਾ ਪ੍ਰਭਾਵਿਤ ਹੋਇਆ ਕਿ ਸਿੱਖ ਧਰਮ ਦੇ ਵਿੱਚ ਸ਼ਾਮਲ ਹੋ ਗਿਆ। ਤੇ ਜਿਹੜਾ ਸੰਨ ਉੱਨੀ ਸੌ ਬਾਨਵੇਂ ਦੇ ਵਿੱਚ ਲੰਗੜਿਆਂ ਲੂਲਾਂ ਦੀ ਲੋੜਵੰਦਾਂ ਦੀ ਸੇਵਾ ਕਰਦਾ ਰਿਹਾ, ਉੱਘਾ ਸਮਾਜ ਸੇਵੀ ਬਣ ਗਿਆ, ਚਿੰਤਕ ਬਣ ਗਿਆ, ਵਾਤਾਵਰਨ ਪ੍ਰੇਮੀ ਬਣ ਗਿਆ, ਪਿੰਗਲਵਾੜੇ ਦਾ ਮੋਢੀ ਬਣ ਗਿਆ। ਇਹ ਸੀ ਦੋਸਤੋ ਭਗਤ ਪੂਰਨ ਸਿੰਘ ਦੀ ਛੋਟੀ ਜਿਹੀ ਵਿਦਿਆ, ਜਿਹੜੀ ਇੱਕ ਗੁਰੂ ਘਰ ਦੇ ਵਿੱਚੋਂ ਇੰਨੀ ਵੱਡੀ ਰੰਗਤ ਆ ਗਈ ਸੰਗਤ ਜੀ। ਇਸ ਲਈ ਸਿੱਖ ਧਰਮ ਭਾਈ ਨਿਵੇਕਲਾ ਹੈ, ਵੱਖਰਾ ਹੈ ਕਿ ਇੱਥੇ ਅੱਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ, ਕੌਣ ਭਲੇ ਕੋ ਮੰਦੇ। ਇਸ ਤਰ੍ਹਾਂ ਸੰਗਤ ਜੀ, ਇੱਥੇ ਸਭ ਨੂੰ ਬਰਾਬਰ ਦਾ ਭਾਈ ਸਤਿਕਾਰ ਮਿਲਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।